ਇੱਕ ਹੋਰ ਬੜਾ ਰੌਲਾ ਪੈ ਗਿਆ, ਕਹਿੰਦੇ ਕਿ ਆ 17, 18 ਤੇ 19 ਤਰੀਕ ਨੂੰ ਅਮਰੀਕਾ ਦੇ ਵਿੱਚ Tik Tok ਜਿਹੜਾ ਹੈ ਉਹ ਬੈਨ ਹੋ ਜਾਣਾ, ਉਹਦੇ ਪਿੱਛੇ ਕਿੰਨੀ ਕੁ ਸੱਚਾਈ ਹੈ?
ਇਹ ਬਿਲਕੁਲ ਤਿਆਰੀ ਹੈ ਬੈਨ ਹੋਣ ਦੀ। ਅਸਲ ਵਿੱਚ Tik Tok ਜਿਹੜੀ ਹੈ ਚਾਈਨੀਜ਼ ਹੈ। ਭਾਰਤ ਵਾਲਿਆਂ ਨੂੰ ਤਾਂ ਪਤਾ ਚੰਗੀ ਤਰ੍ਹਾਂ ਕਿ ਇਹ ਜਦੋਂ ਭਾਰਤ ਦੇ ਨਾਲ ਜਿਹੜਾ ਵਿਵਾਦ ਹੋਇਆ ਤੇ ਚੀਨ ਦੇ ਨਾਲ ਸਰਹੱਦੀ ਵਿਵਾਦ ਹੋਇਆ, ਸਰਹੱਦੀ ਵਿਵਾਦ ਹੋਣ ਤੋਂ ਬਾਅਦ ਭਾਰਤ ਸਰਕਾਰ ਨੇ ਚੀਨ ਕਿਹਾ ਵੀ ਨਹੀਂ, ਅਸੀਂ ਆਪਣੀਆਂ ਚੀਜ਼ਾਂ ਪ੍ਰਮੋਟ ਕਰਨੀਆਂ, ਤੇ ਇੰਡੀਆ ਵਾਲੇ ਤੇ Tik Tok ਤੋਂ ਵਾਲੇ ਵਾਹਵਾ ਹੋਏ ਸੀ ਉਦੋਂ।
ਬੜੇ ਸਟਾਰ ਫੇਲ ਹੋਏ ਉਹ ਤੋਂ ਬਾਅਦ।
ਹਾਂਜੀ, ਖੈਰ ਉਹਨਾਂ ਨੇ ਪਲੇਟਫਾਰਮ ਹੋਰ ਲੱਭ ਲਿਆ, ਪਰ ਗੱਲ ਇੱਕ ਵਾਰੀ ਤੇ ਖੁੱਸ ਗਿਆ ਨਾ ਉਹ। Tik Tok ਇੰਡੀਆ ਨੇ ਰਾਤੋਂ ਰਾਤ ਬੰਦ ਕਰ ਦਿੱਤਾ। ਅੱਛਾ, Tik Tok ਵਾਲਿਆਂ ਨੇ ਉੱਥੋਂ ਬੋਰੀਆ ਬਿਸਤਰਾ ਸਮੇਟਿਆ, ਉਹ ਹੋਰ ਪਾਸੇ ਚੱਲ ਰਿਹਾ ਸੀ। USA ਦੇ ਵਿੱਚ 160 ਮਿਲੀਅਨ Tik Tok ਯੂਜ਼ਰ ਨੇ। ਇਹਦਾ ਮਤਲਬ ਹੈ 160 ਮਿਲੀਅਨ ਦਾ ਕਿ ਕੈਨੇਡਾ ਦੀ ਆਬਾਦੀ 40 ਮਿਲੀਅਨ ਹੈ ਤੇ ਜਿੰਨੀ ਕੈਨੇਡਾ ਦੀ ਆਬਾਦੀ, ਇਹਦੇ ਨਾਲੋਂ 4 ਗੁਣਾ ਵੱਧ ਉੱਥੇ Tik Tok ਵਰਤਣ ਵਾਲੇ ਨੇ USA ਦੇ ਵਿੱਚ। ਕਿੰਨੀ ਵੱਡੀ ਮਾਰਕੀਟ ਹੋਵੇਗੀ, ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਅਸਲ ਵਿੱਚ ਜਿਹੜੀ Tik Tok ਹੈ, ਇਹ Tik Tok ਚਾਈਨੀਜ਼ ਕੰਪਨੀ ਹੈ, ਬਾਈਟ ਡਾਂਸ ਕੰਪਨੀ ਦਾ ਨਾਮ ਹੈ ਤੇ ਇਹ ਕੰਪਨੀ ਜਿਹੜੀ ਆ, ਇਹਨਾਂ ਨੇ ਜਿਹੜਾ ਸੀ ਇਹ ਦੁਨੀਆ ਦੇ ਵਿੱਚ ਲਾਂਚ ਕੀਤਾ ਹੋਇਆ ਤੇ ਕਈ ਮੁਲਕਾਂ ਦੇ ਵਿੱਚ ਬੈਨ ਹੋਇਆ ਹੈ ਤੇ ਕਈਆਂ 'ਚ ਤਿਆਰੀ ਵੀ ਹੈ। ਕੈਨੇਡਾ ਨੇ ਵੀ ਪਹਿਲਾਂ ਕਿਹਾ ਸੀ ਕਿ ਸਰਕਾਰੀ ਜਿੰਨੇ ਸਾਡੇ ਅਫਸਰ ਹੈਗੇ ਨੇ, ਸਰਕਾਰੀ ਜਿਹੜੇ ਕਰਮਚਾਰੀ ਨੇ, ਉਹਨਾਂ ਨੂੰ ਸਰਕਾਰੀ ਫੋਨਾਂ ਤੇ ਇਹ ਐਪ ਰੱਖਣ ਦੀ ਇਜਾਜ਼ਤ ਨਹੀਂ ਹੋਵੇਗੀ। ਰੌਲਾ ਇਸ ਗੱਲ ਦਾ ਸੀ ਕੈਨੇਡਾ ਦੇ ਵਿੱਚ ਕਿ ਇਹ ਜਿਹੜਾ ਹੈ ਪ੍ਰਾਈਵੇਸੀ ਦੇ ਵਿੱਚ ਦਖਲਅੰਦਾਜ਼ੀ ਹੈ ਤੇ ਸਾਡੀ ਜਾਸੂਸੀ ਹੋ ਸਕਦੀ ਹੈ ਇਹਦੇ ਥਰੂ। USA ਵਾਲਿਆਂ ਨੇ ਵੀ ਸੇਮ ਗੱਲਾਂ ਕੀਤੀਆਂ, ਜਿਹਦਾ ਜਵਾਬ ਬਾਈਟ ਡਾਂਸ ਕੰਪਨੀ ਚੀਨ ਵੱਲੋਂ ਦਿੱਤਾ ਗਿਆ ਕਿ ਨਹੀਂ, ਅਜਿਹਾ ਨਹੀਂ ਹੈ, ਅਸੀਂ ਕੋਈ ਇਹੋ ਜਿਹੀਆਂ ਚੀਜ਼ਾਂ ਚੋਰੀ ਨਹੀਂ ਕਰਦੇ। ਪਰ ਉਹਨਾਂ ਨੇ, ਅਮਰੀਕਾ ਵਾਲਿਆਂ ਨੇ ਅਗਲਾ ਨਿਯਮ ਇਹ ਬਣਾ ਦਿੱਤਾ ਕਿ ਜੇ ਤੁਸੀਂ USA ਵਿੱਚ ਕਾਰੋਬਾਰ ਕਰਨਾ ਹੈ, USA ਵਿੱਚ ਚੱਲਦਾ ਰੱਖਣਾ ਚਾਹੁੰਦੇ, ਤੇ ਕੰਪਨੀ ਇੱਥੇ ਰਜਿਸਟਰ ਕਰਾਓ ਸਾਡੇ ਆਪਣੇ ਮੁਲਕ ਦੇ ਵਿੱਚ। ਤੇ ਬਾਈਟ ਡਾਂਸ ਜਿਹੜੀ ਕੰਪਨੀ, ਜਿਹਦਾ ਅਸਲੀ ਬੇਸ ਹਾਂਗਕਾਂਗ ਦੇ ਵਿੱਚ ਹੈ, ਉਹ ਦਾਅਵੇਦਾਰੀ ਆਪਣੀ Tik Tok ਤੋਂ ਛੱਡ ਦੇਵੇ। ਨਾ ਉਹ ਛੱਡਣ ਨੂੰ ਤਿਆਰ ਨੇ ਤੇ ਨਾ USA ਵਾਲੇ ਪਿੱਛੇ ਹਟਣ ਨੂੰ ਤਿਆਰ ਨੇ। ਚੀਨ ਸਰਕਾਰ ਨੇ ਵੀ ਮਾੜਾ ਮੋਟਾ ਇਤਰਾਜ਼ ਕੀਤਾ ਕਿ ਸਾਡੀ ਇਹ ਚੀਜ਼ ਹੈ ਤੇ ਤੁਸੀਂ ਇੱਥੇ ਬੈਨ ਕਿਉਂ ਲਾਉਣ ਜਾ ਰਹੇ ਹੋ? ਤੇ ਹੁਣ USA ਦੇ ਵਿੱਚੋਂ ਸਮਾਂ ਆ ਗਿਆ ਕਿ ਜਨਵਰੀ 19 ਨੂੰ ਬੈਨ ਲੱਗ ਸਕਦਾ ਹੈ। ਗੱਲ ਜਿਹੜੀ ਹੈ ਸੁਪਰੀਮ ਕੋਰਟ ਤੱਕ USA ਦੇ ਵਿੱਚ ਪਹੁੰਚੀ ਹੋਈ ਹੈ ਤੇ ਬੈਨ ਦੇ ਨਾਲ ਇਹ ਉਹ ਕਹਿ ਰਹੇ ਨੇ ਬਾਈਟ ਡਾਂਸ ਵਾਲੇ ਕਿ ਫ੍ਰੀ ਸਪੀਚ ਦਾ ਜਿਹੜਾ ਹੱਕ ਹੈ ਉਹ ਵਾਇਓਲੇਟ ਹੋਵੇਗਾ। ਤੇ Tik Tok ਜੇ ਜਨਵਰੀ 19 ਨੂੰ ਬੈਨ USA ਵਿੱਚ ਹੋ ਜਾਂਦੀ ਹੈ ਤੇ ਕੈਨੇਡਾ ਵਾਲੇ ਵੀ ਜ਼ਿਆਦਾ ਪਿੱਛੇ ਰਹਿਣ ਵਾਲੇ ਹੈ ਨਹੀਂ ਤੇ ਇਹਦੇ ਤੇ ਬੈਨ ਜਿਹੜਾ ਉਹਦੀ ਲੱਗਣ ਦੀ ਤਿਆਰੀ ਹੋ ਰਹੀ ਹੈ। ਇਹਦੇ ਵਿੱਚ ਜਦੋਂ ਇਸ ਤਰ੍ਹਾਂ ਹੋਵੇਗਾ ਤੇ ਐਪ ਸਟੋਰਸ ਜਾਂ ਜਿੱਥੋਂ ਜਿੱਥੋਂ ਤੁਸੀਂ ਡਾਊਨਲੋਡ ਕਰਦੇ ਹੋ, ਉੱਥੋਂ ਉਹਨੂੰ ਰਿਮੂਵ ਕਰ ਦਿੱਤਾ ਜਾਵੇਗਾ। ਜਿਨ੍ਹਾਂ ਦੇ ਫੋਨ ਦੇ ਵਿੱਚ ਜਾਂ ਜਿਹੜੇ ਵੀ ਚੀਜ਼ ਦੇ ਵਿੱਚ ਹੈਗੀ ਆ, ਉਹ ਯੂਜ਼ ਕਰ ਲੈਣਗੇ, ਪਰ ਅਪਡੇਟ ਕੋਈ ਨਹੀਂ ਹੋਵੇਗੀ ਤੇ ਉਹ ਯੂਜ਼ ਕਰ ਸਕਦੇ ਨੇ, ਪਰ ਹੌਲੀ ਹੌਲੀ ਉਹ ਡੀਗ੍ਰੇਡ ਹੋ ਜਾਵੇਗਾ ਸਿਸਟਮ, ਕਿਉਂਕਿ ਉਹਨੂੰ ਅਪਗ੍ਰੇਡ ਵੀ ਛੇਤੀ ਕਰਨਾ ਪੈਂਦਾ।
ਤੇ ਇਹ ਤੋਂ ਇਲਾਵਾ ਚੀਨ ਵਾਲਿਆਂ ਨੇ ਅਸਲ ਵਿੱਚ ਹੋਰ ਵੀ ਕਈ ਚੀਜ਼ਾਂ ਲਾਂਚ ਕਰ ਦਿੱਤੀਆਂ ਨੇ, ਜਿਨ੍ਹਾਂ ਨੇ ਵਾਹਵਾ ਯੂਜ਼ਰ ਜਿਹੜੇ ਨੇ ਬਣਾ ਲਏ ਨੇ, ਉਹ ਵੀ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਇੱਕ ਹੋਰ ਸ਼ਾਰਟ ਫਾਰਮ ਵੀਡੀਓ ਦੀ ਜਿਹੜੀ ਐਪ ਹੈ ਰੈੱਡ ਨੋਟ, ਉਹ ਚੀਨ ਦੇ ਵਿੱਚ ਤਿਆਰ ਹੋਈ ਹੈ ਤੇ ਐਪਲ ਦੇ ਐਪ ਸਟੋਰ ਦੇ ਚਾਰਟ ਦੇ ਵਿੱਚ ਉਹ ਸਿਖਰ ਤੇ ਪਹੁੰਚ ਗਈ ਹੈ। ਤੇ ਉਹਨਾਂ ਨੇ ਦੱਸਿਆ ਕਿ ਕਈ ਮਿਲੀਅਨ ਦੇ ਵਿੱਚ ਸਾਡੇ ਯੂਜ਼ਰ ਆਲਰੇਡੀ ਜਿਹੜੇ ਨੇ, 300 ਮਿਲੀਅਨ ਤੋਂ ਵੱਧ ਯੂਜ਼ਰ ਜਿਹੜੇ ਨੇ ਉਹ ਐਕਟਿਵ ਇਸ ਵੇਲੇ ਵੀ ਹੈਗੇ ਨੇ। ਤੇ ਜੇ Tik Tok ਬੈਨ ਹੋ ਜਾਂਦੀ ਹੈ ਤੇ ਉਹੋ ਜਿਹੀਆਂ ਐਪਸ ਜਿਹੜੀਆਂ ਹੋਰ ਹੈਗੀਆਂ ਨੇ, ਉਹਨਾਂ ਦੀ ਵਾਹਵਾ ਚੜ੍ਹਾਈ ਹੋਵੇਗੀ। ਇਕੱਲੇ Tik Tok ਵਾਲੇ ਦੁਖੀ ਨਹੀਂ USA ਦੇ ਵਿੱਚ, Tik Tok ਦੇ ਵਾਸਤੇ ਜਿਹੜਾ ਸਮਾਨ ਕ੍ਰੀਏਟ ਕਰਦੇ ਨੇ ਲੋਕ, ਉਹ ਵੀ ਬਹੁਤ ਦੁਖੀ ਨੇ। ਕਈ ਕਹਿੰਦੇ ਨੇ ਕਿ ਅਸੀਂ ਛੋਟੇ ਬਿਜ਼ਨਸ ਇਸ ਤੇ ਕੰਮ ਕਰ ਲੈਂਦੇ, ਸਾਡੀ ਸਾਰੀ ਦੀ ਸਾਰੀ ਲਾਈਵਲੀਹੁੱਡ, ਕਮਾਈ ਜਿਹੜੀ ਹੈ Tik Tok ਤੋਂ ਹੈ, ਤੇ ਅਗਰ ਇਹ ਬੈਨ ਹੋ ਗਈ ਤੇ ਸਾਡੇ ਕੋਲ ਕੋਈ ਰੁਜ਼ਗਾਰ ਨਹੀਂ ਬਚੇਗਾ। ਸੋ ਇਹ ਵਾਹਵਾ ਸਾਰਾ ਖਿਲਾਰਾ ਪਿਆ ਹੋਇਆ, ਪਰ ਡੋਨਲਡ ਟਰੰਪ ਤੇ ਹੁਣ ਸੂਈ ਆ ਕੇ ਟਿਕੇਗੀ ਬਹੁਤੀ। ਹਾਲਾਂਕਿ ਸੁਪਰੀਮ ਕੋਰਟ ਦੇ ਹੁਕਮਾਂ ਨੂੰ ਮੋੜ ਨਹੀਂ ਸਕਣਗੇ, ਪਰ ਡੋਨਲਡ ਟਰੰਪ ਜਿਹੜੇ ਨੇ ਉਹ ਪੈਂਤੜਾ ਬਦਲਦੇ ਰਹੇ ਨੇ। ਜਦੋਂ ਪਹਿਲਾਂ ਬਣੇ ਸੀ ਤਾਂ ਉਹਨਾਂ ਨੇ ਕਹਿ ਦਿੱਤਾ ਸੀ ਹਾਂ ਬੈਨ ਕਰ ਦੇਣੀ ਚਾਹੀਦੀ, ਫਿਰ ਕੁਛ ਹੋਰ, ਫਿਰ ਉਹਦੀ ਟੀਮ ਕਹਿੰਦੀ ਹੈ ਦੇਖੋ ਇਹ Tik Tok ਜ਼ਰੂਰੀ ਵੀ ਹੈ, ਫ੍ਰੀ ਸਪੀਚ ਦੀ ਲੋਕਾਂ ਨੂੰ ਲੋੜ ਹੈ, ਇਹ ਲੋਕ ਆਪਣੇ ਵਿਊਜ਼ ਐਕਸਪ੍ਰੈਸ ਕਰ ਸਕਦੇ ਆ ਤੇ ਬਿਜ਼ਨਸ ਵੀ ਹੈਗਾ, ਪਰ ਅਮਰੀਕਨ ਲੋਕਾਂ ਦੀ ਪ੍ਰਾਈਵੇਸੀ ਦੀ ਵੀ ਅਸੀਂ ਉਹਦਾ ਵੀ ਖਿਆਲ ਰੱਖਣਾ। ਦੋਵੇਂ ਚੀਜ਼ਾਂ 'ਚ ਬੈਲੈਂਸ ਅਸੀਂ ਕਿਵੇਂ ਬਣਾਉਣਾ ਹੈ, ਅਸੀਂ ਦੇਖਣਾ ਹੈ। ਅਜੇ ਉਹ ਗੋਲ-ਮੋਲ ਗੱਲਾਂ ਕਰ ਰਹੇ ਨੇ Tik Tok ਨੂੰ ਲੈ ਕੇ। ਇਹ ਵੀ ਕਿ ਡੋਨਲਡ ਟਰੰਪ ਨੇ ਆਪਣੀ ਕੈਂਪੇਨ ਜਿਹੜੀ ਚਲਾਈ ਆ, ਉਹਦੇ ਵਿੱਚ Tik Tok ਦਾ ਵੱਡਾ ਹੱਥ ਸੀ। ਸੋ ਜੇ ਉਹਨੂੰ ਹੀ ਬੈਨ ਕਰਦੇ ਨੇ ਤੇ ਉਹ ਵੀ ਆਪਣੇ ਆਪ ਵਿੱਚ ਗੱਲ ਹੋਵੇਗੀ। ਸੁਪਰੀਮ ਕੋਰਟ ਬੈਨ ਕਰ ਦਿੰਦੀ ਹੈ ਤੇ ਡੋਨਲਡ ਟਰੰਪ ਕੁਝ ਹੋਰ ਕਹਿੰਦੇ ਨੇ, ਉਹ ਵੀ ਜਿਹੜਾ ਕਨਫਲਿਕਟ ਹੋਵੇਗਾ। ਸੋ ਰੌਲਾ ਪੂਰਾ ਜਿਹੜਾ ਪਿਆ ਹੋਇਆ, ਇਹ ਇਕੱਲੇ USA ਵਿੱਚ ਨਹੀਂ, ਹੋਰਨਾਂ ਮੁਲਕਾਂ ਵਿੱਚ ਵੀ। ਇੰਡੀਆ ਵਾਲਿਆਂ ਨੇ ਤਾਂ ਚਲੋ ਪੱਤਾ ਹੀ ਸਾਫ਼ ਕਰ ਦਿੱਤਾ ਸੀ।
ਜੀ, ਨਾਲੇ ਡੋਨਲਡ ਟਰੰਪ ਨੇ ਕੀ ਕਰਨਾ ਇਹ ਭਾਈ ਉਹ ਹੀ ਜਾਣਦੇ ਨੇ, ਕੋਈ ਨਹੀਂ ਦੱਸ ਸਕਦਾ।
ਬਿਲਕੁਲ।